ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਮੈਂ ਜੀਵਨਜੋਤ ਕੌਰ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮੁੱਦੇ ਦੀ ਜੋ ਅੱਜ ਕੱਲ੍ਹ ਹਰ ਉਮਰ ਦੇ ਲੋਕਾਂ ਲਈ ਟੈਨਸ਼ਨ ਬਣ ਗਿਆ ਹੈ, ਉਮਰ ਤੋਂ ਪਹਿਲਾਂ ਵਾਲਾਂ ਦਾ ਚਿੱਟਾ ਹੋਣਾ। ਅੱਜ ਦੇ ਮਾਡਰਨ ਜ਼ਮਾਨੇ ਵਿੱਚ ਸਟਾਈਲ ਸਭ ਨੂੰ ਚਾਹੀਦਾ ਹੈ, ਪਰ ਕਈ ਵਾਰ ਫੈਸ਼ਨ ਦੀ ਦੌੜ ਵਿੱਚ ਅਸੀਂ ਆਪਣੇ ਵਾਲਾਂ ਦੀ ਸਿਹਤ ਨਾਲ ਸਮਝੌਤਾ ਕਰ ਲੈਂਦੇ ਹਾਂ। ਕੈਮੀਕਲ ਵਾਲੇ ਕਲਰ ਕੁਝ ਸਮੇਂ ਲਈ ਤਾਂ ਵਧੀਆ ਲੱਗਦੇ ਹਨ, ਪਰ ਇਸ ਦੇ ਨਤੀਜੇ ਬਹੁਤ ਹੀ ਮਾੜੇ ਨਿਕਲਦੇ ਹਨ। ਵਾਲਾਂ ਦਾ ਜਲਦੀ ਸਫੇਦ ਹੋਣਾ, ਵਾਲਾਂ ਵਿੱਚ ਰੁੱਖਾਪਨ, ਸਕਿਨ ਇਰੀਟੇਸ਼ਨ, ਇੱਦਾਂ ਕਿ ਕਈ ਵਾਰ ਅੱਖਾਂ ਤੱਕ ਵੀ ਇਸ ਦਾ ਪ੍ਰਭਾਵ ਪੈਂਦਾ ਹੈ। ਪਰ ਚਿੰਤਾ ਨਾ ਕਰੋ, ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਘਰ ਦਾ ਬਣਿਆ ਸੌ ਪਰਸੈਂਟ ਨੈਚੁਰਲ, ਸੇਫ ਤੇ ਸੁਰੱਖਿਅਤ hair colour, ਜਿਸ ਨਾਲ ਤੁਹਾਨੂੰ ਮਿਲੇਗਾ ਸੋਹਣਾ ਨੈਚੁਰਲ ਡਾਰਕ ਬਰਾਊਨ ਕਾਲਾ ਰੰਗ। ਕੋਈ ਸਾਈਡ ਇਫੈਕਟ ਨਹੀਂ, ਵਾਲ ਹੋਣਗੇ ਹੋਰ ਵੀ ਮਜ਼ਬੂਤ ਤੇ ਘਣੇ। ਜ਼ਰੂਰੀ ਸਮੱਗਰੀ ਸਾਰੀਆਂ ਚੀਜ਼ਾਂ ਘਰੋਂ ਵਿੱਚੋਂ ਹੀ ਮਿਲ ਜਾਣਗੀਆਂ। ਹਿਨਾ ਦੀ ਮਹਿੰਦੀ ਤਿੰਨ ਤੋਂ ਚਾਰ ਚਮਚ, ਹਲਦੀ ਇੱਕ ਚਮਚ, ਕੌਫੀ ਪਾਊਡਰ ਇੱਕ ਚਮਚ, ਚਾਹ ਪੱਤੀ ਇੱਕ ਚਮਚ, ਨਾਰੀਅਲ ਦਾ ਤੇਲ ਇੱਕ ਚਮਚ, ਲੋਹੇ ਦਾ ਭਾਂਡਾ। ਇਹ ਰੰਗ ਹੋਰ ਵੀ ਗੂੜ੍ਹਾ ਬਣਾਉਂਦਾ ਹੈ। ਇਸ ਨੂੰ ਕਿਵੇਂ ਬਣਾਉਣਾ ਹੈ? ਇੱਕ ਲੋਹੇ ਦੇ ਭਾਂਡੇ ਵਿੱਚ ਇੱਕ ਗਲਾਸ ਪਾਣੀ ਪਾ ਕੇ ਗਰਮ ਕਰੋ। ਹੁਣ ਇਸ ਵਿੱਚ ਹਲਦੀ, ਕੌਫੀ, ਚਾਹ ਪੱਤੀ ਤੇ ਨਾਰੀਅਲ ਦਾ ਤੇਲ ਪਾ ਕੇ ਦਸ ਮਿੰਟ ਲਈ ਹੌਲੀ ਆਂਚ ਤੇ ਹਿਲਾਉਂਦੇ ਰਹੋ। ਫਿਰ ਗੈਸ ਤੇਜ਼ ਕਰਕੇ ਇਸ ਨੂੰ ਦਸ ਤੋਂ ਪੰਦਰਾਂ ਮਿੰਟ ਉਬਾਲੋ, ਠੰਡਾ ਹੋਣ ਦਿਓ ਤੇ ਪਾਣੀ ਨੂੰ ਛਾਣ ਲਵੋ। ਹੁਣ ਲੋਹੇ ਦੇ ਭਾਂਡੇ ਵਿੱਚ ਮਹਿੰਦੀ ਪਾ ਕੇ ਇਸ ਵਿੱਚ ਪਾਣੀ ਨਾਲ ਇੱਕ ਗਾੜ੍ਹਾ ਪੇਸਟ ਬਣਾ ਲਓ। ਇਸ ਨੂੰ ਰਾਤ ਭਰ ਲਿਫਾਫੇ ਨਾਲ ਬੰਨ੍ਹ ਕੇ ਰੱਖ ਦਿਓ। ਅਗਲੇ ਦਿਨ ਸਿਰ ਧੋ ਕੇ ਇਹ ਪੇਸਟ ਵਾਲਾਂ ਵਿੱਚ ਲਗਾਓ ਤੇ ਦੋ ਘੰਟੇ ਲਈ ਛੱਡ ਦਿਓ। ਫਿਰ ਸਧਾਰਨ ਪਾਣੀ ਨਾਲ ਵਾਲ ਧੋ ਲਵੋ। ਨਤੀਜਾ, ਤੁਹਾਡੇ ਵਾਲ ਹੋ ਜਾਣਗੇ ਕਾਲੇ, ਚਮਕੀਲੇ ਤੇ ਸੰਘਣੇ, ਤੇ ਸਭ ਤੋਂ ਵੱਡੀ ਗੱਲ, ਬਿਲਕੁਲ ਸੇਫ। ਜੇ ਤੁਹਾਨੂੰ ਮੇਰਾ ਇਹ ਨੁਸਖਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਬੈਲ ਆਈਕਨ ਨੂੰ ਵੀ ਜ਼ਰੂਰ ਔਨ ਕਰਨਾ। ਧੰਨਵਾਦ ਜੀ।